ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਤੁਸੀਂ ਸਾਰੇ ਜਾਣੇ? ਗਰਮੀਆਂ ਦਾ ਮੌਸਮ ਚੱਲ ਪਿਆ ਵਾ ਤੇ ਔਰਤਾਂ ਦੀ ਇੱਕ ਸ਼ਿਕਾਇਤ ਰਹਿੰਦੀ ਆ ਕਿ ਬਰਫ਼ ਨਹੀਂ ਜੰਮਦੀ ਗੀ। ਲਓ ਜੀ, ਤੁਹਾਨੂੰ 30 ਸੈਕਿੰਡ ਦੇ ਵਿੱਚ ਅਸੀਂ ਬਰਫ਼ ਜਮਾ ਕੇ ਦਿਖਾਉਂਦੇ ਆ, ਸਿਰਫ 30 ਸੈਕਿੰਡ ਦੇ ਵਿੱਚ। ਤੁਸੀਂ ਵਿਸ਼ਵਾਸ ਨਹੀਂ ਹੁੰਦਾ ਨਾ, ਤਾਂ ਲਾਈਵ ਦਿਖਾਵਾਂਗੇ, ਆ ਜਾਓ ਫਿਰ। ਲਓ ਜੀ ਲਓ, ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਕ ਖਾਲੀ ਬਰਤਨ ਲੈ ਲਿਆ ਵਾ, ਇਹ 'ਚ ਪਾਣੀ ਪਾਇਆ ਆ, ਪਾਣੀ ਵਾਲੇ ਬਰਤਨ ਆ ਮਤਲਬ, ਹੈ ਨਾ। ਆਹ ਦੇਖੋ, ਆਹ ਹੈਗਾ ਜੀ ਪਾਣੀ ਦਾ ਗਲਾਸ, ਤੁਸੀਂ ਦੇਖ ਸਕਦੇ, ਆਪਾਂ ਪੀ ਕੇ ਵੀ ਦਿਖਾ ਦਿੰਦੇ ਆ। ਪਾਣੀ ਆ ਜੀ, ਆਹ ਦੇਖੋ, ਦਿਖਾ ਦਿਓ ਜੀ ਵੀ ਵਿੱਚ ਪਾਣੀ ਆ।
ਲਓ ਜੀ, ਦੇਖ ਸਕਦੇ ਆ, ਆਹ ਸ਼ੁੱਧ ਪਾਣੀ ਪਿਆ ਹੈ।
ਵੀ ਵਿੱਚ ਪਾਣੀ ਆ। ਆਹ ਹੈਗਾ ਜੀ ਨੂਣ।
ਮਤਲਬ ਨਮਕ।
ਨਮਕ। ਨਮਕ ਪਾ ਲੈਣਾ ਵਾ ਥੋੜਾ ਜਿਹਾ। ਆਹ ਦੇਖੋ, 30 ਸੈਕਿੰਡ 'ਚ ਬਰਫ਼ ਜੰਮੂਗੀ ਜੀ, 30 ਸੈਕਿੰਡ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ। ਆਹ ਪਾਤਾ ਜੀ ਨੂਣ। ਆਹ ਲਿਆ ਜੀ ਆਪਾਂ ਬੇਕਿੰਗ ਸੋਡਾ, ਚੰਗੀ ਤਰ੍ਹਾਂ ਦੇਖ ਲਓ, ਖਾਣੇ ਵਾਲਾ ਸੋਡਾ ਵਾ ਜੀ, ਬੇਕਿੰਗ ਸੋਡਾ।
ਜਿਹੜਾ ਆਮ ਮੰਨ ਲਓ ਘਰਾਂ 'ਚ ਵਰਤਿਆ ਜਾਂਦਾ, ਉਹੀ ਹੈ ਸਾਰਾ ਸਮਾਨ।
ਉਹੀ ਆ ਜੀ, ਉਹੀ।
ਨਮਕ ਵੀ ਤੇ ਬੇਕਿੰਗ ਸੋਡਾ ਵੀ।
ਬਿਲਕੁਲ ਬਿਲਕੁਲ, ਇਹ ਘਰਾਂ 'ਚ ਆਪਾਂ ਵਰਤਦੇ ਹਾਂ, ਹਨਾ।
ਠੀਕ ਹੈ ਜੀ।
ਇਹ ਉਹੀ ਆ ਜੀ। ਇਹ ਆਪਾਂ ਪਾ ਦੇਣਾ ਵਾ।
ਇਹ ਵੀ ਲਗਭਗ 1 ਚਮਚ ਹੈ।
ਲਗਭਗ ਅੱਧਾ ਪੌਣਾ ਕੁ ਬਸ, ਕਿਉਂਕਿ ਆਪਣਾ ਇੱਕ ਗਲਾਸ ਹੀ ਆ, ਹਨਾ। ਆਹ ਦੇਖੋ ਜੀ, ਇੱਕ ਚਮਚ ਆਪਾਂ ਬੇਕਿੰਗ ਸੋਡਾ ਆਪਣਾ ਆਹ ਪਾਤਾ ਵਿੱਚ।
ਆਹ ਲਓ ਜੀ।
30 ਸੈਕਿੰਡ ਆਪਾਂ ਤੁਹਾਨੂੰ ਕਿਹਾ ਵਾ ਜੀ, 30 ਸੈਕਿੰਡ। ਆਹ ਦੇਖੋ, ਇਹਨੂੰ ਹਿਲਾਣਾ ਹੈ। ਬਰਫ਼ ਜੰਮਣੀ ਤਾਂ ਸ਼ੁਰੂ ਹੋ ਗਈ ਮੈਨੂੰ ਲੱਗਦਾ।
ਜੰਮ ਰਹੀ ਹੈ?
ਹਾਂ। ਦੇਖੀ ਜਾਓ ਜੀ, ਬਸ ਇਹ ਚਮਚ ਘੁਮਾਈ ਜਾਣਾ ਤੁਸੀਂ। ਆਹ ਦੇਖੋ, ਹੋਣ ਲੱਗ ਪਏ ਆ ਜੀ, ਇਹ 'ਚ ਦਾਣੇ ਦਾਣੇ ਜੇ ਹੋਣ ਲੱਗ ਪਏ ਆ ਤੇ ਠੰਡਾ ਠੰਡਾ ਵੀ ਲੱਗ ਰਿਹਾ ਵਾ ਜੀ, ਲੱਗ ਰਿਹਾ ਵਾ, ਜੰਮਣ ਲੱਗ ਪਈ ਆ ਥੋੜਾ ਜਿਹਾ ਆਪਾਂ।
ਠੰਡਾ ਹੋਣ ਲੱਗ ਪਿਆ ਪਾਣੀ।
ਹਾਂਜੀ ਹਾਂਜੀ। ਆਹ ਦੇਖੋ, ਜੇ ਤੁਹਾਨੂੰ ਲੱਗਦਾ ਨਾ ਥੋੜਾ ਜਿਹਾ ਮਤਲਬ ਘੱਟ ਆ, ਤੇ ਆਹ ਦੇਖੋ ਜੀ, ਮਤਲਬ ਜੰਮਣੀ ਸ਼ੁਰੂ ਹੋ ਗਈ ਹੈ। ਥੋੜਾ ਜਿਹਾ ਆਪਾਂ ਬੇਕਿੰਗ ਸੋਡਾ ਹੋਰ ਪਾ ਦਿੰਦੇ ਆ। ਦੇਖੋ, ਮੈਂ ਥੋੜਾ ਜਿਹਾ ਇਹ 'ਚ ਬੇਕਿੰਗ ਸੋਡਾ ਦੀ ਕਮੀ ਨਾ ਰਹਿ ਜਾਵੇ, ਥੋੜਾ ਜਿਹਾ ਹੋਰ ਪਾ ਦਿੰਦੇ ਆ। ਆਪਾਂ ਤੁਹਾਨੂੰ ਐਨ ਦਿਖਾਉਣਾ ਪ੍ਰੋਪਰ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪਾਂ ਨੇ ਕਰ ਲੈਣਾ।
ਹਾਂ, ਮੇਰੇ ਖਿਆਲ 'ਚ ਜਿਹੜਾ ਪਾਣੀ ਦੀ ਮਾਤਰਾ ਜ਼ਿਆਦਾ ਹੋ ਗਈ ਸੀ।
ਪਾਣੀ ਦੀ ਮਾਤਰਾ ਜ਼ਿਆਦਾ ਸੀਗੀ ਤੇ ਆਪਾਂ ਕੰਪੈਸਿਟੀ ਘੱਟ ਰੱਖੀ। ਆਹ ਦੇਖੋ ਜੀ, ਬਰਫ਼ ਜੰਮਣੀ ਸ਼ੁਰੂ ਹੋ ਗਈ ਹੈ, ਵਿਸ਼ਵਾਸ ਨਹੀਂ ਹੁੰਦਾਗਾ, ਦੇਖ ਸਕਦੇ ਆ। ਚੱਲ ਇਹਨਾਂ ਬਿਲਕੁਲ ਕੋਲ ਤੋਂ ਦਿਖਾਓ ਜੀ।
ਜੁੜੇ ਰਹੋ ਜੀ ਵੀਡੀਓ ਨਾਲ।
ਲਓ ਜੀ, ਆਹ ਦੇਖੋ ਜੀ, ਲਓ ਜੀ, ਫਰਿੱਜਾਂ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਬਰਫ਼ ਜੰਮਣੀ ਸ਼ੁਰੂ ਹੋ ਗਈ ਆ, ਬਰਫ਼ ਜੰਮ ਚੁੱਕੀ ਆ ਜੀ। ਹੋਰ ਦੱਸੋ, ਹੱਥ ਲਾ ਕੇ ਦੇਖੋ ਤੁਸੀਂ, ਠੰਡੀ ਵੀ ਆ। ਦੇਖੋ, ਦੇਖੋ ਕਿੰਨੀ ਠੰਡੀ ਆ।
ਠੰਡਾ ਆ।
ਬਹੁਤ ਠੰਡੀ ਆ ਜੀ, ਬਹੁਤ ਠੰਡੀ ਆ।
ਲਓ, ਚੱਕ ਕੇ ਵੀ ਦਿਖਾ ਦਿਓ ਕਿ ਬਰਫ਼ ਆ ਜਿਹੜੀ।
ਆਪਾਂ ਕੋਈ ਮਜ਼ਾਕ ਨਹੀਂ ਜੀ। ਆਹ ਦੇਖੋ, ਆਹ ਦੇਖੋ,
ਲਓ ਜੀ, ਬਰਫ਼ ਜਿਹੜੀ ਜੰਮ ਚੁੱਕੀ ਆ, ਦੇਖ ਸਕਦੇ ਹੋ ਤੁਸੀਂ।
ਬਰਫ਼ ਜੰਮ ਚੁੱਕੀ ਆ ਜੀ। ਆਹ ਦੇਖੋ, ਪੂਰੀ ਤਰ੍ਹਾਂ ਬਰਫ਼ ਜੰਮ ਗਈ ਆ। ਹੋਰ ਦੱਸੋ, ਤੁਹਾਨੂੰ 30 ਸੈਕਿੰਡ 'ਚ ਕਿਹਾ ਸੀਗਾ ਤੇ ਵੱਧ ਤੋਂ ਵੱਧ ਮਾਫ ਕਰਨਾ ਜੀ, ਮੈਨੂੰ ਲੱਗਦਾ 40-50 ਸੈਕਿੰਡ ਲੱਗ ਗਏ, 30 ਤੋਂ।
ਕਿਉਂਕਿ ਹਾਂ, ਪਹਿਲਾਂ ਥੋੜ੍ਹੀ ਮਾਤਰਾ ਘੱਟ ਸੀ।
ਘੱਟ ਗਈ ਸੀਗੀ।
ਲਓ ਜੀ, ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਇਸ ਤੋਂ ਬਾਅਦ ਇੱਕ ਹੋਰ ਵੀ ਖੇਲ ਦਿਖਾਇਆ ਜਾਊਗਾ।
ਬਹੁਤ ਹਾਂਜੀ, ਸੋ ਦੇਖੋ ਤੁਸੀਂ ਬਰਫ਼ ਕਿੱਦਾਂ ਜੰਮ
ਅਸਲ ਜਿਹੜਾ ਇਹਦਾ, ਹਾਂ। ਆਹ ਦੇਖੋ ਜੀ, ਬਰਫ਼ ਜੰਮ ਚੁੱਕੀ ਆ, ਬਿਲਕੁਲ ਠੰਡੀ ਬਰਫ਼ ਆ।
ਆਹ ਦੇਖੋ, ਐਨ ਮਤਲਬ ਕੰਮ ਹੋ ਗਿਆ ਜੀ ਸਿਰਾ। ਜ਼ੂਮ ਕਰਕੇ ਦਿਖਾ ਦਿਓ ਇਹਨਾਂ ਨੂੰ। ਆਹ ਦੇਖੋ ਜੀ, ਕੋਈ ਇਹਦੇ 'ਚ ਉਹ ਨਹੀਂ ਹੈਗਾ, ਬਰਫ਼ ਬਿਲਕੁਲ ਜੰਮ ਚੁੱਕੀ ਹੈ। ਰਿਸ਼ਤੇਦਾਰਾਂ ਨੂੰ ਆਓ, ਇੰਨੀ ਸਾਰੀ ਪਾਣੀ ਦੇ ਗਲਾਸ ਵਿੱਚ ਇਦਾਂ ਕਰਕੇ ਪਾਓ ਤੇ ਪਿਲਾ ਦਿਓ। ਲਓ ਜੀ, ਬਰਫ਼ ਜੰਮ ਚੁੱਕੀ ਆ।
ਲਓ, ਬਾਕੀ ਜੀ ਬਰਫ਼ ਜਿਹੜੀ ਜੰਮ ਚੁੱਕੀ ਆ, ਹੁਣ ਜੁੜੇ ਰਹੋ ਜੀ ਵੀਡੀਓ ਨਾਲ। ਹੁਣ ਦੱਸਦੇ ਤੁਹਾਨੂੰ ਬਰਫ਼ ਕਿਵੇਂ ਜੰਮੀ ਆ। ਹਾਂਜੀ। ਤੇ ਕੀ ਆ ਇਹਦਾ ਢੰਗ ਤਰੀਕਾ। ਮਤਲਬ ਸਨਸਨੀਖੇਜ਼ ਵੀਡੀਓ ਆ ਜਿਹੜੀ ਅੱਜ ਆਪਾਂ ਬਣਾਈ ਆ, ਜਿਹੜੀ ਕਿ ਸਾਰਿਆਂ ਨੂੰ ਮੇਰੇ ਖਿਆਲ ਪਸੰਦ ਆਵੇਗੀ।
ਹਾਂਜੀ।
ਤੇ ਲਵਪ੍ਰੀਤ, ਦੱਸੋ ਹੁਣ ਕਿੱਦਾਂ ਜੰਮੀ ਬਰਫ਼?
ਲਓ ਜੀ, ਦੱਸਦੇ ਆ ਤੁਹਾਨੂੰ ਸਾਰਾ। ਲਓ, ਆਹ ਤੁਸੀਂ ਦੇਖ ਲਿਆ, ਹੁਣ ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਜੀ ਦੋਸਤੋ, ਇੱਕ ਪੱਖ ਤਾਂ ਤੁਸੀਂ ਦੇਖ ਲਿਆ ਕਿ ਅਸੀਂ ਪਾਣੀ 'ਚ ਬਰਫ਼ ਜਮਾਈ ਸੀਗੀ 30 ਸੈਕਿੰਡ ਦੇ ਵਿੱਚ ਜਾਂ ਕਹਿ ਲਓ 40 ਸੈਕਿੰਡ ਦੇ ਵਿੱਚ। ਆਹ ਬਰਫ਼ ਤੁਸੀਂ ਦੇਖ ਲਿੱਤੀ ਆ। ਅਸਲ 'ਚ ਜਿਹੜਾ ਇਹ ਝੋਲ ਪੱਟੀ ਹੋਈ ਨਾ ਸਾਰੀ, ਜਾਂ ਕਹਿ ਲਓ ਵੀ ਕੀ ਇਹ 'ਚ ਵਰਤਿਆ ਗਿਆ ਵਾ, ਹੁਣ ਤੁਹਾਨੂੰ ਹਕੀਕਤ ਦਿਖਾਉਂਦੇ ਆ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਸੀ, ਅਸੀਂ ਇਸੇ ਕਰਕੇ ਮੈਂ ਕਿਹਾ ਲੋਕਾਂ ਨੂੰ ਆਪਾਂ ਸੱਚ ਦਿਖਾਈਏ। ਸੋ ਸੱਚ ਦਾ ਅਸੀਂ ਕਰ ਰਹੇ ਹਾਂ ਜੀ ਭਾਂਡਾ ਫੋੜ।
ਹਾਂਜੀ, ਬਿਲਕੁਲ ਜੀ, ਸੱਚ ਦਿਖਾਈਏ ਕਿ ਅਸਲ 'ਚ ਹੁੰਦਾ ਕੀ ਆ।
ਹਾਂਜੀ।
ਜਿਹੜੀ ਬਰਫ਼ ਜਮੀ ਹੋਈ ਆ ਪਈ ਆ। ਲਓ ਜੀ, ਹੁਣ ਦੁਬਾਰਾ ਤੁਹਾਨੂੰ ਦਿਖਾਉਂਦੇ ਜੀ ਬਰਫ਼ ਇਹ ਵੀ ਮਿੱਠੇ ਸੋਡੇ ਤੇ ਨਮਕ ਨਾਲ ਬਰਫ਼ ਜੰਮ ਸਕਦੀ ਜਾਂ ਨਹੀਂ।
ਹਾਂਜੀ।
ਲਓ ਜੀ, ਹੁਣ ਪਾਓ ਜੀ ਥੋੜ੍ਹਾ ਜਿਹਾ ਪਾਣੀ।
ਲਓ ਜੀ, ਇਹ ਆਪਾਂ ਜੀ ਪੀਣ ਵਾਲਾ ਪਾਣੀ ਪਾਇਆ ਵਾ, ਪੀਣ ਵਾਲਾ ਪਾਣੀ ਆ, ਦੇਖ ਲਓ। ਪਾਣੀ ਮਤਲਬ ਪਾਣੀ ਓ ਆ, ਠੀਕ ਹੈ ਨਾ? ਤੇ ਇਹਦੇ ਵਿੱਚ ਆਪਾਂ ਪਾਇਆ ਨਮਕ।
ਨਮਕ।
ਆਹ ਲਾ ਲਓ। ਹੁਣ ਸੋਚਣ ਵਾਲੀ ਗੱਲ ਆ, ਨਮਕ ਤੇ ਮਿੱਠੇ ਸੋਡੇ ਨਾਲ ਕਿੱਦਾਂ ਜੰਮ ਸਕਦੀ ਆ ਬਰਫ਼? ਨਹੀਂ ਜੰਮ ਸਕਦੀ ਨਾ?
ਨਹੀਂ ਜੰਮ ਸਕਦੀ।
ਨਹੀਂ ਜੰਮ ਸਕਦੀ।
ਲਓ ਜੀ, ਅਸਲ ਗੱਲ ਇਹ ਆ ਵੀ ਮਿੱਠੇ ਸੋਡੇ ਤੇ ਨਮਕ ਨਾਲ ਬਰਫ਼ ਨਹੀਂ ਜੰਮੀ ਸੀ।
ਨਹੀਂ ਜੰਮੀ ਸੀ। ਅਸਲ 'ਚ ਖੇਲ ਪਤਾ ਕਿਹਦਾ ਸੀਗਾ? ਇਸ ਚੀਜ਼ ਦਾ। ਹੁਣ ਮੈਂ ਦੱਸਦੀ ਆ, ਇਹ ਡੱਬੀ ਜੀ ਬੇਕਿੰਗ ਸੋਡੇ ਦੀ ਹੋਈ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਅਸੀਂ ਇਹਦੇ ਵਿੱਚ ਕੀ ਕੀਤਾ ਸੀਗਾ, ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਆ ਬੇਕਿੰਗ ਸੋਡੇ ਦੀ ਡੱਬੀ ਦੇ ਵਿੱਚ ਆ ਇੱਕ ਪ੍ਰੋਡਕਟ ਮਿਲਦਾ ਵਾ, ਜਿਹਨੂੰ ਕਹਿੰਦੇ ਵੀ ਕੈਮੀਕਲ ਦੀ ਸ਼ਾਪ ਤੋਂ ਮਿਲਦਾ ਆ। ਇਹਦਾ ਨਾਮ ਹੈਗਾ ਵਾ ਜੀ ਸੋਡੀਅਮ ਪੋਲੀਕਰਾਈਲੇਟ।
ਹਾਂਜੀ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਜਿਵੇਂ ਕਿ ਅੱਜ ਕੱਲ੍ਹ ਬਹੁਤ ਸਾਰੇ ਬਾਬੇ ਵੀ ਇਦਾਂ ਦੇ ਹੈਗੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਵੀ ਅਸੀਂ ਅੱਗ ਲਾਤੀ ਆ, ਅਸੀਂ ਬਰਫ਼ ਜਮਾਤੀ ਆ, ਦੁੱਧ ਉਬਾਲ ਦਿੱਤਾ। ਅਸੀਂ ਸਾਰੀਆਂ ਟ੍ਰਿਕਾਂ ਤੇ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ ਕਿ ਇਦਾਂ ਦਾ ਕੁਝ ਨਹੀਂ ਹੁੰਦਾ।
ਤੇ ਜਿਹੜਾ ਮਿੱਠਾ ਸੋਡਾ ਸੀਗਾ, ਮੈਂ ਖਾਲੀ ਕਰ ਲਿਆ ਸੀ ਕੌਲੀ ਦੇ ਵਿੱਚ। ਤੇ ਹੁਣ ਦੇਖ ਲਓ ਤੁਸੀਂ, ਬਰਫ਼ ਜੰਮੂਗੀ? ਆਹ ਵਾ ਅਸਲੀਅਤ ਜੀ ਜਿਹੜੀ ਹੈਗੀ ਆ। ਆਹ ਦੇਖ ਲਓ,
ਲਓ ਜੀ, ਮਿੱਠਾ ਸੋਡਾ ਤੇ ਨਮਕ ਨਾਲ ਜਿਹੜੀ ਬਰਫ਼ ਆ, ਉਹ ਨਹੀਂ ਜੰਮੀ।
ਨਹੀਂ ਜੰਮੀ।
ਦੇਖ ਲਓ ਜੀ, ਇਹ ਸਾਰੀਆਂ ਚੀਜ਼ਾਂ ਉੱਦਾਂ ਹੀ ਅਲੱਗ-ਅਲੱਗ ਪਈਆਂ
ਅਲੱਗ ਹੀ ਆ। ਇਹ ਸਾਰੀ ਖੇਡ ਜਿਹੜੀ ਸੀ ਨਾ, ਤੁਹਾਨੂੰ ਨੂਨ ਪਾਣੀ ਦੇ ਵਿੱਚ ਸਿਰਫ ਤੁਸੀਂ ਇੱਕ ਚਮਚ ਇਹਦੀ ਵਰਤੋਂ ਕਰ ਲਓ, ਤਾਂ ਵੀ ਬਣ ਜੂਗੀ ਗੱਲ। ਸੋ ਆਪਾਂ ਦੇਖੋ, ਕੋਈ ਗੱਲ ਨਹੀਂ ਬਣੀ, ਹੈ ਨਾ? ਬਟ ਇਹਦੇ ਵਿੱਚ ਜਿਹੜਾ ਆਪਾਂ ਪਾਇਆ ਹੋਇਆ ਵਾ ਸੋਡੀਅਮ ਕਲਾਊਰੇਟ, ਕੀ ਨਾਮ ਸੀ ਉਹਦਾ, ਉਹੀ ਪਾਇਆ ਵਾ। ਤੇ ਹੁਣ ਦੇਖਿਓ ਤੁਸੀਂ, ਬਰਫ਼ ਹੀ ਜਮਾਉਣੀ ਆ। ਲਓ ਜੀ, ਕਹਿ ਦਿੰਦੇ ਆ ਲੋਕ ਗੁੰਮਰਾਹ ਕਰਨ ਵਾਸਤੇ ਵੀ 30 ਸੈਕਿੰਡ 'ਚ ਬਰਫ਼। ਉਹ ਜੀ ਇਹ ਕੈਮੀਕਲ ਪਾਇਆ ਜਾਂਦਾ ਵਾ ਪਾਣੀ ਦੇ ਵਿੱਚ।
ਬਿਲਕੁਲ ਜੀ, ਆਹ ਜੰਮੀ ਪਈ ਹੋਈ ਪਹਿਲਾਂ ਵੀ ਤੁਸੀਂ ਦੇਖ ਸਕਦੇ ਆ।
ਹਾਂਜੀ, ਹਾਂਜੀ, ਆਹ ਵੀ ਬਣ ਗਈ।
ਆਹ ਦੇਖੋ ਜੀ, ਆਹ ਵੀ ਜਿਹੜੀ ਬਰਫ਼ ਆ, ਇਹ ਬਣ ਰਹੀ ਆ, ਲਓ।
ਇਹ ਵੀ ਬਣ ਗਈ। ਹਾਂ, ਬਣ ਰਹੀ। ਦੇਖੋ, ਦੇਖੋ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ, ਹੈ ਨਾ? ਵੀ ਦਿਖਾਉਂਦੇ ਕੁਛ ਆ, ਹੁੰਦਾ ਕੁਛ ਆ।
ਇਹ ਗੱਲ ਪੂਰੀ ਤਰ੍ਹਾਂ ਝੂਠ ਆ ਕਿ ਮਿੱਠਾ ਸੋਡਾ ਤੇ ਨਮਕ ਨਾਲ ਬਰਫ਼ ਜਮਾਈ ਜਾ ਸਕਦੀ ਹੈ ਪਾਣੀ ਵਿੱਚ। ਬਿਲਕੁਲ ਇਹ ਗੁੰਮਰਾਹਕੁਨ ਗੱਲ ਆ। ਤੇ ਤੁਸੀਂ ਆਹ ਦੇਖ ਸਕਦੇ ਬਰਫ਼ ਜੰਮਣ ਦਾ ਜਿਹੜਾ ਅਸਲੀ ਹੈ ਕੀ ਆ।
ਹਾਂਜੀ, ਉਹ ਹੈਗਾ ਵਾ ਜੀ ਸੋਡੀਅਮ ਪੋਲੀਕ੍ਰਾਈਲੇਟ।
ਹਾਂਜੀ, ਇਹਦੇ ਨਾਲ ਪਾਉਣ ਨਾਲ ਜਿਹੜੀ ਬਰਫ਼ ਆ, ਉਹ ਜੰਮਦੀ ਆ।
ਬਿਲਕੁਲ ਜੀ, ਇਹਦੇ ਨਾਲ ਜੰਮਦੀ ਆ। ਸੋ ਕਿਸੇ ਵੀ ਧੋਖੇ ਦੇ ਵਿੱਚ ਨਾ ਆ ਜਾਓ, ਐਵੇਂ ਕਿਸੇ ਦੀ ਗੱਲਾਂ ਵਿੱਚ ਨਾ ਆਇਆ ਕਰੋ। ਆਪਾਂ ਤੁਹਾਨੂੰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦਿਖਾਤਾ। ਹਾਂਜੀ। ਵੀਡੀਓ ਚੰਗੀ ਲੱਗੀ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਸ਼ੇਅਰ ਸਾਰਿਆਂ ਨਾਲ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ। ਠੀਕ ਹੈ ਜੀ, ਨਵੀਂ ਨਵੀਂ ਵੀਡੀਓ ਲਿਆਉਂਦੇ ਰਹਾਂਗੇ।
ਹਾਂਜੀ, ਨੈਕਸਟ ਵੀਡੀਓ ਸਾਡੀ ਹੋਊਗੀ ਜਿਹੜੇ ਬਾਬੇ ਕਹਿੰਦੇ ਸੀ ਦੁੱਧ ਉਬਾਲ ਦਿੰਦੇ ਬਰਫ਼ ਤੇ ਰੱਖ ਕੇ, ਉਹਦੇ ਤੇ। ਹਾਂਜੀ। ਤੇ ਦੇਖਿਓ ਜੀ, ਉਹ ਵੀ ਧਮਾਕੇਦਾਰ ਹੀ ਹੋਵੇਗੀ।
ਹਾਂਜੀ, ਸੋ ਤੁਹਾਡਾ ਸਾਥ ਚਾਹੀਦਾ ਹੁਣ, ਦੇ ਦਿਓ ਫਿਰ।
ਧੰਨਵਾਦ ਜੀ।
ਹਾਂਜੀ।